महाराज जी, महाराज जी।
अब सामने हमारे पुत्र के बुलाओ तो सामने आओ।
ये क्या हुआ इसको पता है कुछ? बड़ी खुशी हो रही है आपको आज यहाँ देखकर। ये आप इकट्ठा परिवार होते हैं ना, बहुत ही मतलब ਪ੍ਰਾਊਡ ਫੀਲ ਹੋ रहा है भाई, हम बता नहीं सकते। ਹੋਰ ਬਹੁਤ ਵੀਰ ਨੇ ਇਹੋ ਜਿਹੇ ਵਿਛੜੇ ਵੇ ਜਿਹੜੇ ਘਰਾਂ ਦੇ ਵਿੱਚ ਨੇ, ਲੋਕਾਂ ਨੇ ਰੱਖੇ ਵੇ। ਛੱਡ ਦੋ ਯਾਰ ਵੀਰੇ ਯਾਰ, ਇਨਸਾਨ ਨੇ ਵੀਰੇ ਯਾਰ। ਇਹ ਆਹ ਤੜਫ ਆ ਨਾ ਜਿਹੜੀ, ਇਹ ਬੰਦੇ ਨੂੰ ਨਾ ਹਿਲਾ ਕੇ ਰੱਖ ਦਿੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਸ ਵੀਰ ਨੂੰ ਤੁਸੀਂ ਇਸ ਟਾਈਮ ਦੇਖ ਰਹੇ ਹੋ ਜੀ, ਇਸ ਵੀਰ ਦੇ ਹੱਥਾਂ ਦੇ ਹਾਲਾਤ ਤਾਂ ਥੋੜੇ ਜਿਹੇ ਕੁ ਬੁਰੇ ਹੋ ਚੁੱਕੇ ਨੇ ਜੀ, ਕੋਈ ਨਾ ਕੋਈ ਕਾਰਨ ਇਹੋ ਜਿਹਾ ਬਣ ਗਿਆ ਜੀ। ਔਰ ਦੂਜਾ ਹੱਥ ਦਿਖਾਇਓ ਜੀ ਤੁਹਾਡਾ। ਔਰ ਇੱਕ ਇਸ ਵੀਰ ਦੇ ਪੈਰ ਦੀ ਵੀ ਪ੍ਰੋਬਲਮ ਆ ਜੀ। ਔਰ ਇਹ ਵੀਰ ਨਾ ਜੀ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਪੰਜਾਬ 'ਚ ਰਹਿ ਰਿਹਾ। ਇਹਦਾ ਨਾਮ ਸਰਬਣ ਸਿੰਘ ਹੈ। ਕੀ ਨਾਮ ਹੈ ਤੁਹਾਡਾ ਜੀ?
हमारा सरबन दास जी नाम है जी।
ठीक है, सरबन दास।
दास जी है।
कहाँ कहाँ के रहने वाले हैं?
मैं रहने वाले हैं बिहार के रहने वाले हैं।
ਓਕੇ, ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਦੇਖੋ ਤੁਸੀਂ ਪੰਜਾਬ ਦੇ ਵਿੱਚ ਰਹਿਣ ਨਾਲ ਕੇਸ ਵੀ ਰੱਖ ਲਏ, ਦਾੜਾ ਵੀ ਰੱਖ ਲਿਆ, ਪਰ ਇਹ ਵੀਰ ਰਹਿਣ ਵਾਲਾ ਪੰਜਾਬ ਤੋਂ ਬਾਹਰ ਦਾ ਜੀ, ਬਿਹਾਰ ਦਾ ਦੱਸਿਆ ਤੁਹਾਨੂੰ। ਸਰਬਣ ਜੀ ਉਧਰ ਦੇਖੋ ਤੁਸੀਂ, ਉਧਰ ਦੇਖੀਏ। ਔਰ ਇਸ ਵੀਰ ਦੇ ਹਾਲਾਤ ਕੀ ਬਣੇ ਜੀ, ਕੀ ਕਾਰਨ ਬਣੇ? ਅੱਜ ਅਸੀਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਖੜੇ ਹਾਂ ਜੀ। ਆਪ ਜੀ ਨੂੰ ਪਤਾ ਇੱਥੇ ਰੱਬੀ ਰੂਹਾਂ ਦੀ ਜਿਹੜੀ ਸੇਵਾ ਕੀਤੀ ਜਾਂਦੀ ਆ, ਔਰ ਜਿਹੜੇ ਵੀਰ ਲਾਪਤਾ ਹੋ ਚੁੱਕੇ ਨੇ, ਜਿਹੜੀਆਂ ਮਾਵਾਂ ਘਰਾਂ 'ਚ ਤੜਫ ਰਹੀਆਂ ਨੇ, ਉਹਨਾਂ ਦੇ ਪੁੱਤਾਂ ਨੂੰ ਇੱਥੋਂ ਬਹੁਤ ਵਾਪਸੀ ਹੋਈ, ਉਹਨਾਂ ਦੇ ਪੁੱਤ ਬਹੁਤ ਵਾਪਸ ਘਰੋਂ ਘਰੀ ਮੁੜੇ, ਕਿਉਂਕਿ ਸਾਡਾ ਉਸ ਮਾਂ ਦੇ ਨਾਲ ਹਮਦਰਦੀ ਆ। ਉਹ ਮਾਂ ਕਿਤੇ ਦੀ ਵੀ ਹੋ ਸਕਦੀ ਆ, ਉਹ ਬਿਹਾਰ ਦੀ ਵੀ ਹੋ ਸਕਦੀ ਆ, ਪੰਜਾਬ ਦੀ ਵੀ ਹੋ ਸਕਦੀ ਆ, ਪਾਕਿਸਤਾਨ ਦੀ ਵੀ ਹੋ ਸਕਦੀ ਆ। ਇਸ ਕਰਕੇ ਉਹਨਾਂ ਮਾਵਾਂ ਦੀ ਲਈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਹਮੇਸ਼ਾ ਹੀ ਖਾਲਸੇ ਨੂੰ ਕਿਹਾ ਵੀ ਤੁਸੀਂ ਮਜਲੂਮ ਨਾਲ ਖੜੇ ਹੋ, ਤੁਸੀਂ ਦੁਖੀ ਦੇ ਨਾਲ ਖੜੇ ਹੋ। ਮਹਾਰਾਜ ਨੇ ਦਸਵੇਂ ਪਾਤਸ਼ਾਹ ਨੇ ਜੰਗਾਂ ਤਾਂ ਲੜੀਆਂ ਹੀ ਲੜੀਆਂ, ਪਰ ਦੁਖੀ ਦੇ ਨਾਲ ਖੜੇ ਮਹਾਰਾਜ। ਜੇ ਕੋਈ ਦੁਖੀ ਹੁੰਦਾ ਤਾਂ ਮਹਾਰਾਜ ਨੇ ਸਿੱਖਾਂ ਨੂੰ ਵੀ ਹੁਕਮ ਦਿੱਤਾ। ਉੱਦਾਂ ਹੀ ਅੱਜ ਇਹ ਘਰ ਆਪਣਾ ਫਰਜ਼ ਸੇਵਾ ਸੁਸਾਇਟੀ ਲੋੜਵੰਦਾਂ ਦੇ ਲਈ ਜਿਹੜਾ ਕਾਰਜ ਚੱਲ ਰਿਹਾ, ਅੱਜ ਉਹਦੇ ਇੱਕ ਸੌ ਤੀਹ ਮੈਂਬਰ ਨੇ ਜੀ ਇਸ ਟਾਈਮ ਰੱਬੀ ਰੂਹਾਂ ਨੇ। ਔਰ ਪਿੱਛੇ ਤੁਸੀਂ ਸਾਡੇ ਦੇਖ ਰਹੇ ਹੋ ਅੱਜ ਕਰੀਬ ਹਜ਼ਾਰ ਦੇ ਕਰੀਬ ਮੈਂਬਰ ਆਉਣਗੇ ਮੈਡੀਸਨ ਲੈਣ ਜੀ। ਜਿਵੇਂ ਇਸ ਟਾਈਮ ਬੈਠੇ ਨੇ ਤੀਹ ਚਾਲੀ ਪੰਜਾਹ ਕੁ ਮੈਂਬਰ, ਅੱਜ ਪੰਜ ਸੱਤ ਸੌ ਤਾਂ ਪੱਕਾ ਹੀ ਆਊਗਾ ਜੀ, ਪੰਜ ਸੱਤ ਸੌ ਫਿਰ ਪੰਦਰਾਂ ਤਰੀਕ ਨੂੰ। ਸਾਨੂੰ ਦਵਾਈਆਂ 'ਚ ਜ਼ਰੂਰ ਸਪੋਰਟ ਕਰੋ ਸੰਗਤ, ਸਾਡੀ ਹੱਥ ਜੋੜ ਬੇਨਤੀ ਆ, ਤਾਂ ਕਿ ਜਿਹੜਾ ਹਜ਼ਾਰ ਮੈਂਬਰ ਦਵਾਈ ਲੈ ਰਹੇ ਆ, ਸੰਗਤਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਉਹਨਾਂ ਦਾ ਜਿਹੜੀ ਦਵਾਈ ਫਿਰ ਲਗਾਤਾਰ ਚੱਲਦੀ ਰਹੇ। ਆਪ ਜੀ ਸਿੱਧਾ ਦਵਾਈਆਂ ਦੇ ਵਿੱਚ ਮੈਡੀਕਲ ਸਟੋਰ ਤੇ ਬਿੱਲ ਭਰ ਸਕਦੇ ਹੋ, ਕਈ ਲੱਖਾਂ ਰੁਪਏ ਦੇ ਬਿੱਲ ਬਣਦੇ ਨੇ। ਇੱਕ ਹਜ਼ਾਰ ਤੋਂ ਪਲੱਸ ਮੈਂਬਰ ਨੇ ਜੀ ਇਹ ਜਿਹੜੇ ਮਾਨਸਿਕ ਪਰੇਸ਼ਾਨ ਹੋ ਚੁੱਕੇ ਨੇ। ਔਰ ਦੂਜੀ ਅਸੀਂ ਇਸ ਵੀਰ ਦੀ ਦੱਸਣਾ ਚਾਹੁੰਦੇ ਹਾਂ ਇਹ ਵੀਰ ਦੀ ਸਾਨੂੰ ਕੱਲ ਵੀਡੀਓ ਭੇਜੀ ਹੈ ਨਾ ਵੀਰ ਉਹਨਾਂ ਨੇ ਜੀ। ਤੁਹਾਡਾ ਕੀ ਨਾਮ ਆ ਵੀਰੇ?
ਮੇਰਾ ਨਾਮ ਬਾਬਾ ਜੀ ਦਲਜੀਤ ਸਿੰਘ ਜੀ।
ਅੱਛਾ ਜੀ, ਤੁਸੀਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਹਾਂਜੀ, ਆਪਣਾ ਬਾਬਾ ਜੀ ਤਰਨਤਾਰਨ ਜ਼ਿਲ੍ਹਾ ਆਪਣਾ ਤੇ ਮਸਤਗੜ੍ਹ ਪਿੰਡ ਆਪਣਾ।
ਅੱਛਾ ਵੀਰੇ, ਤੁਹਾਡਾ ਤੁਸੀਂ ਫਿਰ ਸਾਨੂੰ ਵੀਰੇ ਇਹਨਾਂ ਦੀ ਵੀਡੀਓ ਕੱਲ ਮੈਨੂੰ ਲੱਗਦਾ ਦੋ ਢਾਈ ਵਜੇ ਭੇਜੀ ਸੀ।
ਹਾਂਜੀ ਹਾਂਜੀ ਬਾਬਾ ਜੀ, ਅਸੀਂ ਨਾ ਪਹਿਲਾਂ ਇੱਥੇ ਆਏ ਸੀ, ਇਹਨੇ ਕਾਫੀ ਵਾਰ ਇਹਦਾ ਘਰ ਬ- ਮੰਨ ਲਓ ਆਪਾਂ ਲੱਭਣ ਦੀ ਕੋਸ਼ਿਸ਼, ਹਾਂ ਹਾਂਜੀ ਹਾਂਜੀ, ਆਪਾਂ ਇਹਦੇ ਘਰ ਦੀ ਕੋ- ਲੱਭਣ ਦੀ ਕੋਸ਼ਿਸ਼ ਵੀ ਕੀਤੀ ਸੀਗੀ ਤੇ ਮੰਨ ਲਓ ਆਵੇ ਆਪਣੇ ਕੋਲ ਚਿੱਠੀ ਆ, ਤਾਰਾਂ ਵੀ ਪਾਈਆਂ ਸੀਗੀਆਂ।
ਇਹ ਇਹ ਤੁਹਾਡੇ ਕੋਲੇ ਰਹਿ ਰਿਹਾ ਸੀ ਜੀ? ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਤੁਹਾਡੇ ਕੋਲ ਰਹਿ ਰਿਹਾ ਸੀ, ਕਿੰਨੇ ਸਾਲ ਤੋਂ ਰਹਿ ਰਿਹਾ ਸੀ?
ਆਪਣੇ ਕੋਲ ਬਾਬਾ ਜੀ ਸਾਢੇ ਚਾਰ ਤੋਂ ਪੰਜ ਸਾਲ ਹੋ ਗਏ ਨੇ ਆ।
ਤੁਹਾਨੂੰ ਕਿੱਥੋਂ ਮਿਲਿਆ ਸੀ ਜੀ?
ਇਹ ਬਾਬਾ ਜੀ ਆਪਣੇ ਬਾਰਡਰ ਤੇ ਜਾ ਰਿਹਾ ਸੀਗਾ ਤੇ ਮੰਨ ਲਓ ਬਾਅਦ ਚ ਨਾ ਆਹ ਦੇਖੋ ਆਪਾਂ ਚਿੱਠੀ, ਹਾਂਜੀ ਹਾਂਜੀ, ਤੇ ਬਾਰਡਰ ਤੇ ਜਾ ਰਿਹਾ ਸੀ ਤੇ ਮੈਂ ਹੀ ਇਹਨਾਂ ਨੂੰ ਚਾਹ ਪਾਣੀ ਪਿਆਇਆ ਉੱਥੇ ਮੋਟਰ ਤੇ ਸੀ ਆਪਣੇ, ਤੇ ਮੁੜ ਕੇ ਮੈਨੂੰ ਆਂਦਾ ਵੀ ਮੈਂ ਆਪਾਂ ਕੰਮ ਕਾਰ ਕਰਨਾ ਕੋਈ ਤੇ ਮੈਂ ਨੌਕਰੀ ਕਰਨੀ।
ਜੀ ਅੱਜ ਤੁਸੀਂ ਗੱਲ ਪੂਰੀ ਕਰੋ
ਮੈਂ ਕਿਹਾ ਚੱਲ ਨੌਕਰੀ ਕਰਨੀ ਹੈ ਤੇ ਨੌਕਰੀ ਇੱਥੇ ਤਾਂ ਮਿਲਣੀ ਨਹੀਂ, ਤੇ ਆਂਦਾ ਨਹੀਂ ਮੈਂ ਤੁਹਾਡੇ ਨਾਲ ਜਾਣਾ। ਮੇਰੇ ਨਾਲ ਆ ਗਿਆ, ਰੋਟੀ ਪਾਣੀ ਖਵਾਇਆ ਸੀ ਤੇ ਬਾਬਾ ਜੀ ਫਿਰ ਆਪਣੇ ਘਰੇ ਰਹਿ ਰਿਹਾ ਸੀ। ਫਿਰ ਅਸੀਂ ਇਹਨੂੰ ਐਡਰੈਸ ਸਾਰਾ ਪੁੱਛਿਆ ਤੇ ਇਹਨੂੰ ਪ੍ਰੋਪਰ ਪਹਿਲਾਂ ਚੇਤਾ ਨਹੀਂ ਸੀ। ਅਸੀਂ ਬਹੁਤ ਕੋਸ਼ਿਸ਼ ਕੀਤੀ, ਤਾਰ ਪਾਈ ਸੀ ਦੋ ਵਾਰਾਂ, ਜੋ ਵਾਪਸ ਆ ਗਈ ਆ। ਆਪਣੇ ਬ੍ਰਦਰ ਨੇ ਵੀ ਬਾਹਰ ਆਪਣੇ ਯੂ ਐਸ ਏ, ਉਹਨਾਂ ਵੀ ਬਹੁਤ ਕੋਸ਼ਿਸ਼ ਕੀਤੀ ਵੀ ਬਹੁਤ ਸੰਸਥਾ ਨੂੰ ਫੋਨ ਲਾਇਆ ਤੇ ਉਹਨਾਂ ਮੰਨ ਲਓ ਕੱਲ੍ਹ ਫਿਰ ਅਸੀਂ ਮੰਨ ਲਓ ਲੈ ਕੇ ਆਏ ਆ ਤੇ ਉੱਥੇ ਸਾਨੂੰ ਕੁਝ ਠੀਕ ਜਿਹਾ ਨਹੀਂ ਲੱਗਾ ਵੀ ਕਾਫੀ ਵੇਟ ਕੀਤੀ ਅਸੀਂ, ਬੜਾ ਚਿਰ ਬੈਠੇ ਰਹੇ ਤੇ ਫਿਰ ਬ੍ਰਦਰ ਨੇ ਤੁਹਾਡੇ ਨਾਲ ਸੰਪਰਕ ਕੀਤਾ।
ਜੀ। ਅੱਛਾ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇਹ ਵੀਰ ਵਿਚਾਰਾ ਭੁੱਲਿਆ ਭਟਕੇ ਫਿਰਦਾ ਸੀ, ਬਾਈ ਉਹਨਾਂ ਦੇ ਕੋਲੇ ਆਇਆ। ਇਹਨਾਂ ਨੇ ਨਾ ਜੀ ਬਹੁਤ ਕੋਸ਼ਿਸ਼ ਕੀਤੀ ਇਸ ਵੀਰ ਦਾ ਘਰ ਲੱਭਣ ਦੀ। ਇਹ ਤਾਰ ਪਾਉਂਦੇ ਸੀ, ਚਿੱਠੀਆਂ ਪਾਉਂਦੇ ਸੀ, ਚਿੱਠੀਆਂ ਵਾਪਸ ਆ ਜਾਂਦੀ ਸੀ ਪਰ ਸਹੀ ਨਹੀਂ ਪਹੁੰਚਦੀ ਸੀ।
ਹਾਂਜੀ ਹਾਂਜੀ
ਦੇਖੋ ਤੁਸੀਂ, ਇਹਨਾਂ ਵੀਰਾਂ ਨੇ ਸਾਡੇ ਨਾਲ ਦੋ ਕੁ ਵਜੇ ਸੰਪਰਕ ਕੀਤਾ, ਅਸੀਂ ਤੁਹਾਨੂੰ ਮੈਨੂੰ ਲੱਗਦਾ ਵੀਹ ਕੁ ਮਿੰਟਾਂ ਬਾਅਦ।
ਹਾਂਜੀ ਹਾਂਜੀ ਬਾਬਾ ਜੀ, ਮੰਨ ਲਓ ਇਹ ਬਾਬਾ ਜੀ ਨੇ ਤਾਂ ਅਸੀਂ ਪਹਿਲਾਂ ਪੁੱਛਿਆ ਸੀ, ਬਾਬਾ ਜੀ ਕਹਿੰਦੇ ਵੀ ਮੰਨ ਲਓ ਸਾਡੇ ਕੋਲ ਸੰਸਥਾ ਵੀ ਹੈਗੀ ਆ, ਮੰਨ ਲਓ ਸਾਰਾ ਸਿਸਟਮ ਹੈਗਾ, ਪਰ ਇੱਥੇ ਮਰੀਜ਼ ਬਹੁਤ ਜ਼ਿਆਦੇ ਨੇ ਤੇ ਕੋਈ ਨਹੀਂ ਤੁਸੀਂ ਦੋ ਦਿਨ ਲੈ ਜਾਓ, ਆਪਣੀ ਤੁਹਾਡੀ ਪੂਰੀ ਹੈਲਪ ਕਰਾਂਗੇ। ਤੇ ਪਰ ਅਸੀਂ ਵੀਡੀਓ ਬਾਬਾ ਜੀ ਨੇ ਕਿਹਾ ਵੀ ਸਾਨੂੰ ਬਣਾ ਕੇ ਪਾ ਦਿਓ, ਅਸੀਂ ਘਰ ਦੀ ਕੋਸ਼ਿਸ਼ ਕਰਦੇ ਨੇ ਲੱਭਣ ਦੀ। ਇੱਕ ਘੰਟੇ ਪਿੱਛੋਂ ਵੀਹ ਪੱਚੀ ਮਿੰਟਾਂ ਪਿੱਛੋਂ ਬਾਬਾ ਜੀ ਨੇ ਸਾਨੂੰ ਫੋਨ ਲਾਤਾ ਵੀ ਤੁਸੀਂ ਅ, ਬੰਦੇ ਦਾ ਐਡਰੈਸ ਲੱਭ ਗਿਆ, ਤੁਸੀਂ ਇੱਥੇ ਆ ਜਾਓ ਤੇ ਆਪਾਂ ਤੁਹਾਡੀ ਮਦਦ ਕਰਦੇ, ਨਾਲੇ ਪਰਿਵਾਰ ਦੀ ਮਦਦ ਹੋ ਜਾਊਗੀ।
ਅੱਛਾ ਜੀ, ਇਹ ਕੀ ਹੁੰਦਾ ਜੀ, ਇਹਨਾਂ ਦੀ ਫੈਮਿਲੀ ਤਾਂ ਮਿਲ ਗਈ ਜੀ। ਇਹ ਚੌਦਾਂ ਸਾਲ ਤੋਂ ਲਾਪਤਾ ਜੀ ਮਨੁੱਖ, ਔਰ ਜਦੋਂ ਇਹਨਾਂ ਦੀ ਵਾਈਫ ਨੂੰ ਪਤਾ ਲੱਗਿਆ ਨਾ ਜੀ ਵੀ ਇਹ ਬੰਦਾ ਸਾਡਾ ਮਿਲ ਗਿਆ, ਪਹਿਲਾਂ ਆਪਾਂ ਗੱਲ ਕਰਦੇ ਹਾਂ, ਉਸ ਤੋਂ ਬਾਅਦ ਵੀਡੀਓ ਕਾਲ ਤੇ ਵੀ ਆਪਾਂ ਗੱਲ ਕਰਵਾਵਾਂਗੇ, ਤੁਹਾਨੂੰ ਦੱਸਾਂਗੇ ਘਰ ਕਿੱਦਾਂ ਮਿਲਿਆ। ਅੱਛਾ ਸਰਵਣ ਭਾਈ, ਘਰ ਕੌਣ ਕੌਣ ਹੈ ਆਪਕੇ?
हमारे घर अपना बाऊ है, अपना मम्मी है, हमारे फैमिली है, हमारे लड़का एक है, एक लड़की है।
ਹਾਂ, ਬੱਚੇ ਨਾਂ ਸਾਰੇ ਦੱਸੂਗਾ।
ठीक है, ओके। आपके बच्चों का क्या नाम है?
हमारे बच्चा का नाम है ईश्वर दास जी, अंजनी कु अंजनी कुमारी नाम है बेटी का।
ਉਹ ਬੇਟੀ ਦਾ ਨਾਮ ਤੇ ਬੀਬੀ ਦਾ ਨਾਮ ਪੁੱਛੋ, ਇਹ ਬੀਬੀ ਦਾ ਨਾਮ ਪੁੱਛੋ,
चलो, आपकी माता का क्या नाम है? माता का
मेरा माता का नाम है संझरिया देवी।
जी। कहाँ के रहने वाले हैं आप?
ਵਾਈਫ
मैं अपना बिहार के रहने वाले हूँ,
ਤੇ ਵਾਈਫ ਦਾ ਨਾਮ ਪੁੱਛੋ,
अब बिहार का पूरा एड्रेस कहाँ क्या है?
औरंगाबाद जिला है जी, गांव है अल्हन परासी जी, तहसील का पटना में है जी।
औरंगाबाद। गांव कौन सा है? तहसील? ओके ओके।
ਇਹ ਵਾਈਫ ਦਾ ਨਾਮ ਵੀ ਦਾ ਜੀ ਇਹਨਾਂ ਨੂੰ ਬਾਈ।
और ਬਹੁਤ ਇਹੋ ਜਿਹੇ ਵੀਰ ਪਿੰਡਾਂ ਦੇ ਵਿੱਚ ਨੇ ਜੀ। ਸਾਡੀ ਬੇਨਤੀ ਆਪ ਜੀ ਜਰੂਰ ਇਹਨਾਂ ਵੀਰਾਂ ਨੂੰ ਘਰੇ ਭੇਜੋ। ਤੁਸੀਂ ਦੇਖੋ, ਚਲੋ ਠੀਕ ਹੈ, ਕੰਮ ਦੇ ਸਿਲਸਿਲੇ ਚ ਆਇਆ, ਅਸੀਂ ਮੰਨਦੇ ਹਾਂ ਵੀ ਕੰਮ ਕਰਕੇ ਰੋਟੀ ਖਾਈ ਜਾਂਦੀ ਆ, ਪਰ ਅਸੀਂ ਆਪ ਜੀ ਨੂੰ ਇਹ ਦੱਸਣਾ ਚਾਹੁੰਦੇ ਹਾਂ, ਆਪ ਜੀ ਇਹ ਸੋਚੋ ਵੀ ਇੱਕ ਮਨੁੱਖ ਚੌਦਾਂ ਸਾਲ ਹੋ ਗਏ, ਚੌਦਾਂ ਸਾਲ ਤੋਂ ਘਰੇ ਮਾਂ ਵੀ ਹੈਗੀ, ਬਾਪ ਵੀ ਹੈਗੇ, ਵਾਈਫ ਵੀ ਹੈਗੀ, ਬੱਚੇ ਵੀ ਹੈਗੇ। ਆਪ ਜੀ ਸੋਚ ਕੇ ਦੇਖੋ, ਸਾਡੇ ਧੀਆਂ ਪੁੱਤਰ ਕੋਈ ਇਸ ਟਾਈਮ ਅਮਰੀਕਾ ਦੇ ਵਿੱਚੋਂ ਵੀਡੀਓ ਦੇਖਦਾ ਹੋਊ, ਕੋਈ ਆਸਟ੍ਰੇਲੀਆ ਤੋਂ, ਕੋਈ ਕੈਨੇਡਾ ਤੋਂ, ਕੋਈ ਕਿਤੋਂ, ਕੋਈ ਇਟਲੀ ਤੋਂ, ਕੋਈ ਫਰਾਂਸ ਤੋਂ। ਆਪ ਜੀ ਸੋਚ ਕੇ ਦੇਖੋ ਵੀ ਆਪ ਜੀ ਪੰਜਾਬ ਤੋਂ ਦੂਰ ਰਹਿੰਦੇ ਹੋ, ਤੁਸੀਂ ਉਹਨਾਂ ਗੋਰਿਆਂ ਦੀ ਦੁਨੀਆ ਦੇ ਵਿੱਚ ਰਹਿੰਦੇ ਹੋ, ਔਰ ਗੋਰਿਆਂ ਦੀ ਦੁਨੀਆ ਦੇ ਵਿੱਚ ਜੇਕਰ ਤੁਹਾਨੂੰ ਕੋਈ ਮਨੁੱਖ ਚੌਦਾਂ ਸਾਲ ਘਰੇ ਮੁੜਨ ਨਾ ਦਵੇ, ਆਪ ਜੀ ਸੋਚ ਕੇ ਦੇਖੋ, ਫਿਰ ਆਪ ਜੀ ਦੀ ਉੱਥੇ ਕੋਈ ਮਦਦ ਕਰੇ ਘਰੇ ਪਹੁੰਚਣ 'ਚ। ਇਦਾਂ ਹੀ ਇਹ ਸੰਸਥਾ ਅੱਜ ਇਦਾਂ ਦੇ ਇਨਸਾਨਾਂ ਦੇ ਲਈ ਕੰਮ ਕਰਦੀ ਹੈ ਜੀ।
हाँ, हमारे हैं अंकल जी, बहन जी हैं।
ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਇਹ ਵੀਰ ਘਰੇ ਜਾਊਗਾ। ਅਸੀਂ ਇਹਨਾਂ ਦੀ ਪਹਿਲਾਂ ਵੀਡੀਓ ਕਾਲ ਤੇ ਵੀ ਗੱਲ ਕਰਾਉਣੇ, ਉਸ ਤੋਂ ਬਾਅਦ ਇਹਨਾਂ ਦਾ ਪਰਿਵਾਰ ਘਰੇ ਗਰੀਬੀ ਆ, ਉਹਨਾਂ ਨੂੰ ਚਾਰ ਪੰਜ ਹਜ਼ਾਰ ਰੁਪਇਆ ਵੀਰ ਉਹਨਾਂ ਤੋਂ ਜਿਹੜਾ ਗੂਗਲ ਪੇ ਕਰਵਾਇਆ, ਤੇ ਇਹ ਹੁਣ ਉੱਥੋਂ ਪਰਿਵਾਰ ਤੁਰੂਗਾ ਤੇ ਫਿਰ ਇਹਨੂੰ ਲੈਣ ਲਈ ਆਊਗਾ ਜੀ, ਤੇ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਜੀਊ, ਇੱਕ ਵਾਰੀ ਪਰਿਵਾਰ ਨੂੰ ਮਿਲ ਜੂਗਾ ਜੀ, ਸਾਡੀ ਇੱਥੇ ਜ਼ਿੰਮੇਵਾਰੀ ਖਤਮ।
ਹਾਂਜੀ ਬਾਬਾ ਜੀ, ਆਪਾਂ ਹਾਂ ਆਪਾਂ ਇਹਨਾਂ ਦੀ ਬਹੁਤ ਮਦਦ ਕਰਾਂਗੇ, ਮੰਨ ਲਓ ਜਿੱਥੋਂ ਤੱਕ ਵੀ ਆਪਣੇ ਪਹੁੰਚਦੀ ਸਰਦੀ ਜ਼ਰੂਰ ਮਦਦ ਕਰਾਂਗੇ ਪਰਿਵਾਰ ਦੀ।
ਗੁਰੂ ਮਹਾਰਾਜ ਕਿਰਪਾ ਕਰਨ
ਤੇ ਆਪਣੇ ਬ੍ਰਦਰ ਨੇ ਕਿਹਾ ਸੀ ਵੀ ਮੰਨ ਲਓ ਅਸੀਂ ਨਾ ਤਿੰਨ ਚਾਰ ਤਿੰਨ ਸਾਲ ਹੋ ਗਏ, ਤਿੰਨ ਸਾਢੇ ਤਿੰਨ ਚਾਰ ਸਾਲ ਹੀ ਹੋ ਗਏ ਇਹਨਾਂ ਨੂੰ ਲੱਭਦੇ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਮਿਲਦਾ ਨਹੀਂ ਸੀ, ਪਰਿਵਾਰ ਇਹਦੇ ਨਾਲ ਐਡਰੈਸ ਨਹੀਂ ਸੀ ਪਤਾ। ਤੇ ਹੁਣ ਆਪਾਂ ਨੂੰ ਪਤਾ ਵੀ ਮੰਨ ਲਓ ਬ੍ਰਦਰ ਮੇਰੇ ਕਹਿ ਰਹੇ ਸੀ ਕਿ ਆਪਾਂ ਤੁਸੀਂ ਘਰ ਲੱਭੋ, ਜਿੱਦਾਂ ਮੰਨ ਲਓ ਹੁਣ ਇਹ ਵੀ ਇਸ ਕਰ ਵਿਚਾਰਾ ਕਮਾਈ ਕਰਨ ਆਇਆ ਘਰੋਂ, ਹੈ ਨਾ, ਜਿੱਦਾਂ ਹੁਣ ਮੈਂ ਵੀ ਆਂਦਾ ਬਾਹਰ ਬੈਠਾ, ਇੱਦਾਂ ਹੀ ਇਹਦੇ ਘਰ ਦੇ ਬੱਚੇ ਉਡੀਕਦੇ ਹੋਣਗੇ। ਮੰਨ ਲਓ ਹੁਣ ਆਪਾਂ ਇਹਦੀ ਪੂਰੀ ਮਦਦ ਕਰਾਂਗੇ, ਇਹਦਾ ਪਰਿਵਾਰ ਸਾਨੂੰ ਆਪਾਂ ਮ, ਤੁਸੀਂ ਮਿਲਾਉਣਾ ਆਪਣਾ ਪਰਿਵਾਰ ਨਾਲ, ਤਾਂ ਆਪਾਂ ਉਹਨਾਂ ਦੀ ਫੁੱਲ ਹੈਲਪ ਕਰਾਂਗੇ ਜੀ।
ਜੀ। ਬਿਲਕੁਲ, ਇਹ ਹੁੰਦੀ ਆ ਇਨਸਾਨੀਅਤ, ਆਹ ਹੁੰਦੇ ਨੇ ਅਸਲ ਇਨਸਾਨ।
ਹਾਂਜੀ,
ਠੀਕ ਆ, ਚਾਰ ਪੰਜ ਸਾਲ ਹੋ ਗਏ ਲੱਭਦਿਆਂ ਨੂੰ, ਨਹੀਂ ਲੱਭਿਆ, ਪਰ ਬੜੇ ਬੰਦੇ ਨੇ, ਬੜੇ ਬੰਦੇ।
ਆਪਾਂ ਚੌਂ ਪੰਜਾਂ ਸਾਲਾਂ ਦੀ ਮਿਹਨਤ ਦੇਵਾਂਗੇ ਬਾਬਾ ਜੀ, ਆਪਣੇ ਕੋਲ ਚੌਂ ਪੰਜਾਂ ਸਾਲਾਂ ਦੀ ਆਪਾਂ ਮਿਹਨਤ ਦੇਵਾਂਗੇ, ਪਰ ਕੰਮ ਨਹੀਂ ਇਹਨੇ ਮਤਲਬ ਪੂਰਾ ਵੀ ਪ੍ਰੋਪਰ ਕੰਮ ਨਹੀਂ ਕਰਦਾ।
ਹਾਂਜੀ,
ਆਪਣੇ ਕੋਲ ਸੀਰੀ ਵੀ ਹੈਗਾ ਹੈ ਤੇ ਵੀਹ ਪੱਚੀ ਕਿੱਲਿਆਂ ਦੀ ਆਪਾਂ ਆਵਾਹੀ ਕਰਦਾ, ਮੈਂ ਕਰਦਾ।
ਚਲੋ ਜੋ ਤੁਹਾਡੀ ਸਰ
ਤੇ ਮੰਨ ਲਓ ਆ- ਆਪਾਂ ਇਹਨਾਂ ਨੇ ਆਪਾਂ ਆਪਾਂ ਫੁੱਲ ਆਪਾਂ ਇਹਨਾਂ ਨੂੰ ਆਪਾਂ ਜਿਹੜਾ ਵੀ ਕਰਨ ਮਤਲਬ ਇਹਨਾਂ ਦੀ ਸੇਵਾ ਆਪਾਂ ਰੱਖਣੀ ਨੀ ਗੀ। ਹਾਂਜੀ
ਜੀ, ਵਾਹ ਜੀ ਵਾਹ, ਇਹ ਹੁੰਦੀ ਹੈ ਇਨਸਾਨੀਅਤ। ਪਰ ਕੁਝ ਇਨਸਾਨ ਕੀ ਕਰਦੇ ਨੇ, ਇਹ ਤਾਂ ਵੀਰ ਬਿਹਾਰ ਤੋਂ ਆਇਆ, ਇਦਾਂ ਦੇ ਵੀਰਾਂ ਨੂੰ ਫੜ ਲੈਂਦੇ ਨੇ। ਕੁਝ ਇਨਸਾਨ ਸਾਡੇ ਹੀ ਉਰੇ ਉਰੇ ਇਨਸਾਨਾਂ ਨੂੰ, ਕਿਉਂਕਿ ਉਹਨਾਂ ਲਈ ਨਾ ਤਾਂ ਬਿਹਾਰੀ, ਨਾ ਪੰਜਾਬੀ, ਨਾ ਯੂਪੀ ਵਾਲਾ, ਉਹਨਾਂ ਲਈ ਤਾਂ ਸਿਰਫ ਇੱਕ ਇੱਕ ਮਤਲਬ ਉਹਨਾਂ ਨਾਲ ਤਾਂ ਕਹਿ ਦਈਏ ਇੱਕ ਗੰਡਾਸਾ ਚੱਲ ਰਿਹਾ ਜੀ, ਵੱਢੀ ਤੁਰਦੇ ਨੇ। ਇੱਦਾਂ ਸਾਡੇ ਕੁਝ ਕੁ ਇਨਸਾਨ ਕੀ ਕਰਦੇ ਨੇ, ਸਾਡੇ ਹੀ ਭੈਣ ਭਰਾਵਾਂ ਨੂੰ ਫੜ ਲੈਂਦੇ ਨੇ, ਫਿਰ ਉਹਨਾਂ ਤੇ ਤਸ਼ੱਦਦ ਕਰਦੇ ਨੇ। ਸਾਡਾ ਮਕਸਦ ਤੁਹਾਨੂੰ ਜਗਾਉਣਾ ਵੀ ਤੁਸੀਂ ਆਪਣੇ ਇਲਾਕੇ 'ਚ ਧਿਆਨ ਦਿਓ, ਕੋਈ ਬੰਦਾ ਪੰਦਰਾਂ ਸਾਲ ਚੌਦਾਂ ਸਾਲ ਘਰੇ ਨਾ ਜਾਵੇ। ਤੁਸੀਂ ਸੋਚੋ ਯਾਰ, ਉਹਦੇ ਮਾਂ-ਬਾਪ, ਭੈਣ ਭਰਾ, ਜਿਹੜੇ ਤਾਂ ਭੈਣ ਭਰਾ ਸੰਗਤ ਸਾਡੀਆਂ ਗੱਲਾਂ ਨੂੰ ਸਮਝਦੇ ਨੇ, ਸਾਡੇ ਨਾਲ ਸਹਿਮਤ ਨੇ, ਉਹਨਾਂ ਨੂੰ ਤਾਂ ਪਤਾ ਵੀ ਇਹ ਸੇਵਾ ਕਿੱਡੀ ਵੱਡੀ ਆ।
ਹਾਂਜੀ
ਉਹਨਾਂ ਨੂੰ ਪਤਾ ਵੀ ਚੌਦਾਂ ਸਾਲ ਦਾ ਪੀਰੀਅਡ ਬਹੁਤ ਵੱਡਾ ਹੁੰਦਾ, ਚੌਦਾਂ ਦਿਨ ਕੱਟਣੇ ਔਖੇ ਨੇ, ਚੌਦਾਂ ਦਿਨ ਮਾਂ-ਬਾਪ ਕਿਵੇਂ ਤੜਫਦੇ ਹੋਣਗੇ। ਹੋ ਸਕਦਾ ਕੱਲ੍ਹ ਸ਼ਾਇਦ ਦੱਸਿਆ ਬਾਈ ਜੀ ਉਹਨਾਂ ਨੇ, ਮਾਂ ਬਾਪਾਂ ਤਾਂ ਨਹੀਂ ਇਸ ਟਾਈਮ ਦੁਨੀਆ ਦੇ ਵਿੱਚ, ਉਡੀਕ ਕਰਦੇ ਕਰਦੇ ਤੁਰ ਜਾਂਦੇ ਨੇ। ਧੀਆਂ ਪੁੱਤਰ ਚਾਹੇ ਨਲਾਇਕ ਹੋਣ, ਪਰ ਮਾਂ ਬਾਪਾਂ ਲਈ ਹੀਰੇ ਹੀ ਹੁੰਦੇ ਨੇ। ਉਦੋਂ ਬਾਅਦ ਜੀਵਨ ਸਾਥੀ, ਜਦੋਂ ਉਹਨੂੰ ਪਤਾ ਲੱਗਿਆ ਨਾ ਜੀ, ਉਹ ਲੇਡੀਜ਼ ਕਹਿੰਦੀ ਮੇਰੀ ਇੱਕ ਵਾਰੀ ਤੁਸੀਂ ਗੱਲ ਕਰਾ ਦਿਓ ਵੀਡੀਓ ਕਾਲ ਤੇ ਵੀ, ਚੌਦਾਂ ਸਾਲ ਹੋ ਗਏ ਲੱਭਦਿਆਂ ਨੂੰ। ਹਿਸਾਬ ਲਾ ਲਓ ਆਪ ਜੀ। ਗੁਰੂ ਮਹਾਰਾਜ ਕਿਰਪਾ ਕਰਨ ਤੇ ਇਹ ਘਰ ਜਿਹੜਾ ਇਹਨਾਂ ਦਾ ਮਿਲ ਗਿਆ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹਿਣਾ, ਅਸੀਂ ਫਿਰ ਤੁਹਾਨੂੰ ਦੱਸਾਂਗੇ ਜੀ ਤੇ ਨਾਲ ਨਾਲ ਦਿਖਾਉਂਦੇ ਰਹਾਂਗੇ ਜੀ। ਧੰਨਵਾਦ ਤੁਹਾਡਾ, ਹੱਸਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਇਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਇਹਨਾਂ ਦਾ ਮਕਸਦ ਸਿਰਫ ਇਹੀ ਆ ਵੀ ਅਸੀਂ ਇਸ ਵੀਰ ਦਾ ਘਰ ਲੱਭੀਏ ਔਰ ਇਹਨਾਂ ਨੂੰ ਘਰੇ ਪਹੁੰਚਾਈਏ। ਧੰਨਵਾਦ। ਤੁਸੀਂ ਵੀ ਜਿਹੜੇ ਭੈਣ ਭਰਾ ਹੋਰ ਵੀ ਤੁਸੀਂ ਦੇਖਦੇ ਹੋ, ਹੋਰ ਵੀ ਜਿਨ੍ਹਾਂ ਕੋਲ ਬੰਦੇ ਰੱਖੇ ਨੇ ਇਦਾਂ ਦੇ ਜਿਹੜੇ, ਉਹਨਾਂ ਨੂੰ ਆਪਾਂ ਘਰੋਂ ਘਰੀ ਭੇਜੀਏ। ਉਹ ਐਡਰੈਸ ਦੱਸਦੇ ਹੁੰਦੇ ਨੇ, ਉਹ ਇਦਾਂ ਬੋਲਦੇ ਹੁੰਦੇ ਨੇ, ਕੋਈ ਨਾ ਕੋਈ ਕੋਈ ਨਾ ਕੋਈ ਹਿੰਟ ਦਿੰਦੇ ਹੁੰਦੇ ਨੇ। ਜੇ ਗੂੰਗੇ ਹੋਣਗੇ ਤਾਂ ਹਿੰਟ ਦਿੰਦੇ ਹੁੰਦੇ ਨੇ। ਇਸ ਕਰਕੇ ਆਪ ਜੀ ਆਓ ਸਾਰੇ ਅੱਗੇ, ਆਪਾਂ ਇਹਨਾਂ ਨੂੰ ਘਰੋਂ ਘਰੀ ਪਹੁੰਚਾ। ਆਪਾਂ ਆਪ ਜੀ ਸਾਰਿਆਂ ਨੇ ਆ ਵੀਰ ਉਹਨਾਂ ਵਾਂਗੂ ਇੱਕ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਜਿਹੜਾ
ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮਤਲਬ ਆਪਣੀ ਹੈਲਪ ਕੀਤੀ ਇਹਦੀ ਬੱਚ- ਬ- ਮਤਲਬ ਪਰਿਵਾਰ ਲੱਭਣ ਦੀ, ਤੇ ਤੁਸੀਂ ਸਾਨੂੰ ਇੱਕ ਘੰਟੇ 'ਚ ਹੀ ਦੱਸਤਾ ਵੀ ਇਹਦਾ ਪਰਿਵਾਰ ਕਿੱਥੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚਲੋ ਗੁਰੂ ਸਾਹਿਬ ਕਿਰਪਾ ਕਰਨ ਵੀਰੇ, ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਨਾਲ ਵੀ
ਤੁਹਾਡੇ ਤੋਂ ਮਹਾਰਾਜ ਤੁਹਾਡੀ ਚੜ੍ਹਦੀ ਕਲਾ ਰੱਖੇ ਤੇ ਤੁਹਾਡੇ ਤੋਂ ਇਦਾਂ ਹੀ ਸੇਵਾਵਾਂ ਲੈਂਦੇ ਰਹਿਣ ਮਾਲਕ ਅਕਾਲ ਪੁਰਖ ਸਾਹਿਬ। ਹਾਂਜੀ।
ਧੰਨਵਾਦ ਵੀਰੇ। ਔਰ ਸੰਗਤ ਨੂੰ ਕਹਾਂਗੇ ਅਸੀਂ ਇਸ ਟਾਈਮ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਤੋਂ ਅਸੀਂ ਇਹ ਵੀਡੀਓ ਸਾਂਝੀ ਕੀਤੀ ਹੈ ਪਟਿਆਲੇ ਜ਼ਿਲ੍ਹੇ ਤੋਂ। ਸਾਨੂੰ ਇੱਥੇ ਤੁਹਾਡੀ ਬਹੁਤ ਸਪੋਰਟ ਦੀ ਲੋੜ ਹੈ। ਇੱਧਰ ਬਿਲਡਿੰਗ ਬਣ ਰਹੀ ਹੈ ਜੀ, ਔਰ ਤੁਸੀਂ ਜਰੂਰ ਸਾਨੂੰ ਸਪੋਰਟ ਕਰੋ। ਇੱਧਰ ਆ ਕੇ ਬਿਲਡਿੰਗ ਦਿਖਾਈ ਜਾਵੇ, ਲੈਂਟਰ ਪੈਣਾ ਜੀ, ਸਰੀਏ ਦੀ ਬਹੁਤ ਸਖਤ ਲੋੜ ਆ, ਬਿਜਲੀ ਦਾ ਸਮਾਨ ਦੀ ਲੋੜ ਆ, ਚੰਗਾਠਾਂ ਦੇ ਬਿੱਲ ਤੁਸੀਂ ਸਿੱਧਾ ਪੇ ਕਰ ਸਕਦੇ ਹੋ ਔਰ ਸਰੀਆ ਸਾਨੂੰ ਸਿੱਧਾ ਲੈ ਕੇ ਦੇ ਸਕਦੇ ਹੋ, ਬਿਜਲੀ ਦਾ ਸਮਾਨ ਸਾਨੂੰ ਸਿੱਧਾ ਲੈ ਕੇ ਦੇ ਸਕਦੇ ਹੋ ਆਪ ਜੀ, ਤਾਂ ਜੋ ਆਪਾਂ ਹੋਰ ਵੱਡੀ ਬਿਲਡਿੰਗ ਬਣਾ ਸਕੀਏ। ਆਪਣੇ ਕੋਲੇ ਸਾਰੇ ਵੀਰ ਜ਼ਿਆਦਾਤਰ ਪੰਜਾਬ ਦੇ ਨੇ। ਆਓ ਤੁਹਾਨੂੰ ਅਸੀਂ ਮਾੜਾ ਜਿਹਾ ਦਰਸ਼ਨ ਵੀ ਕਰਾਉਂਦੇ ਹਾਂ ਸਾਰੇ ਵੀਰਾਂ ਦੇ। ਇਸ ਟਾਈਮ ਉਰੇ ਇੱਕ ਸੌ ਤੀਹ ਮੈਂਬਰ ਨੇ। ਇੱਕ ਸੌ ਤੀਹ ਮੈਂਬਰਾਂ ਦੇ ਵਿੱਚੋਂ ਤੁਹਾਨੂੰ ਦਸ ਕੁ ਬੰਦੇ ਮਿਲਣਗੇ ਜਿਹੜੇ ਪੰਜਾਬ ਤੋਂ ਬਾਹਰਲੇ ਨੇ, ਜਿਵੇਂ ਹਰਿਆਣੇ ਦੇ ਨੇ ਵੀਰ, ਜ਼ਿਆਦਾਤਰ ਪੰਜਾਬ ਵਾਲੇ ਨੇ। ਇਹ ਵੀਰ ਸ਼ੇਰ ਸਿੰਘ ਆ ਜੀ, ਸ਼ੇਰਾ। ਇਹ ਵੀਰ ਸਾਡੇ ਪਟਿਆਲੇ ਜ਼ਿਲ੍ਹੇ ਤੋਂ ਨੇ ਜੀ, ਮਡੌੜ ਪਿੰਡ ਤੋਂ। ਇਹ ਸ਼ੇਰ ਸਿੰਘ ਧੂਰੀ ਤੋਂ ਆ ਵੀਰ। ਔਰ ਨਾਲ ਨਾਲ ਦਿਖਾਉਂਦੇ ਜਾਇਓ, ਇਹ ਵੀਰ ਤਰਨਤਾਰਨ ਸਾਹਿਬ ਤੋਂ ਨੇ, ਇਹ ਵੀਰ ਨਕੋਦਰ ਤੋਂ ਨੇ, ਇਹ ਵੀਰ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੇ ਪਿੰਡੋਂ ਨੇ, ਇਹ ਚਰਨਜੀਤ ਫਿਰੋਜ਼ਪੁਰ ਤੋਂ ਨੇ ਜੀ, ਇਹ ਸਾਡੇ ਬਾਪੂ ਜੀ ਨੇ ਜੀ, ਇਹ ਪਟਿਆਲੇ ਮਾਡਲ ਟਾਊਨ ਤੇ ਨੇ ਜੀ। ਇਹ ਸਾਡਾ ਬੱਚਾ ਬਹੁਤ ਹੀ ਪਿਆਰਾ ਜਿਹੜਾ ਮੱਖਣ, ਇਹਨੂੰ ਅਸੀਂ ਬੜਾ ਸਾਰੇ ਪਿਆਰ ਕਰਦੇ ਨੇ। ਇਹ ਬੱਚੇ ਦਾ ਪਰਿਵਾਰ ਤਾਂ ਮਿਲ ਗਿਆ ਸਾਡੇ ਪਟਿਆਲੇ, ਪਰ ਉਹ ਲੈਣ ਨਹੀਂ ਆਏ।